ਹਾਂਜੀ, ਸਤਿਕਾਰਯੋਗ ਸਾਥੀਓ, ਪਹਿਲੋਂ ਤੇ ਆ ਜਿਹੜੀ ਵੀਡੀਓ ਵੇਖ ਲਓ, ਬਾਕੀ ਗੱਲ ਆਪਾਂ ਬਾਅਦ ਚ ਕਰਾਂਗੇ।
ਮੈਂ ਹੱਥ ਬੰਨੇ, ਉਹਨੇ ਕੁਛ ਨਹੀਂ ਕੀਤਾ, ਮੈਂ ਤਾਂ ਹੱਥ ਹੀ ਬੰਨੀ ਰੱਖੇ, ਕੁੱਟ ਲੋ ਜਿੰਨਾ ਕੁੱਟਣਾ ਤੁਸੀਂ, ਤੇ ਤੁਸੀਂ ਲਾ ਲਓ ਚਾ ਤੇ ਬਸ।
ਪਿੰਡ ਦਾ ਮੁੱਖ ਸਾਡਾ ਜਿਹੜਾ ਚੁਣਿਆ, ਜੋ ਉਹਨੂੰ ਵੀ ਉਹ ਕਰਨਗੇ ਤੇ ਸਾਡੇ ਸਮਾਜ ਮਗਰ ਲੱਗੂਗੀ ਉਹਦੇ, ਤਾਂ ਫਿਰ ਉਹਦੀ ਕੁੱਟਣਗੇ ਉਹਨੂੰ, ਤਾਂ ਫਿਰ ਬੱਚੇ ਤਾਂ ਜਾਣਗੇ ਮਗਰ ਉਹਦੇ, ਜਦੋਂ ਅਸੀਂ ਚੁਣ ਲਿਆ ਉਹ। ਤੇ ਫਿਰ ਹੁਣ ਜਵਾਕਾਂ ਦੇ ਅੱਤਿਆਚਾਰ ਹੋਈ ਜਾਂਦਾ, ਸਾਡੇ ਤਾਂ ਔਰਤਾਂ ਤੇ ਅੱਤਿਆਚਾਰ ਹੋਈ। ਇੱਧਰ ਵੇਖੋ, ਇੱਧਰ ਵੇਖੋ ਜੀ, ਇਹਦੀ ਲੱਤ ਭੰਨੀ ਆ।
ਅੰਦਰੋਂ ਕੱਢ ਕੱਢ ਕੁੱਟਿਆ ਜੀ, ਉਹ ਲੇਡੀਜ਼ ਨੇ ਮੇਰੇ ਵਾਲ ਹੀ ਨਹੀਂ ਛੱਡੇ ਜੀ, ਜਮਾਂ
ਵਾਲ ਪੱਟ ਤੇ।
ਹਾਂਜੀ, ਆ ਵੀ ਆ ਫਿਰ ਕਰਕੇ ਜੀ ਆ ਵੀ ਲੱਤ ਭੰਨੀ।
ਤੁਸੀਂ ਧਰਨੇ ਦੇ ਵਿੱਚ ਸੀ ਜਦੋਂ ਡਲੇ?
ਨਹੀਂ ਜੀ, ਹੈ ਨਹੀਂ ਸੀ ਅਸੀਂ ਤਾਂ। ਅਸੀਂ ਤਾਂ ਘਰੋਂ ਤੁਰੇ ਆਉਂਦੇ ਸੀ, ਰਸਤੇ 'ਚ ਜਦੋਂ ਦਵਾਈ ਲੈ ਕੇ ਤੇ ਉੱਥੋਂ ਰਾਜੂ ਕੇ ਘਰੇ ਵੜ ਗਏ, ਉੱਥੋਂ ਅੰਦਰੋਂ ਕੱਢ ਲਿਆ ਸਾਨੂੰ ਉਹਨਾਂ ਨੇ। ਅੰਦਰੋਂ ਫੜ ਕੇ ਕੁੱਟਿਆ ਉਹਨਾਂ ਨੇ, ਬਾਹਲੇ ਜਣੇ ਸੀਗੇ ਪੁਲਿਸ ਵਾਲੇ, ਇੱਕ ਬੁੜੀ ਸੀ, ਉਹਨੇ ਮੇਰੇ ਵਾਲ ਫੜ ਲਏ ਪਿੱਛੋਂ। ਬਹੁਤ ਜ਼ਿਆਦਾ ਕੁੱਟਿਆ ਵਾ ਸਾਨੂੰ ਦੋਨਾਂ ਜਣਿਆਂ ਨੇ, ਮੇਰੇ ਘਰ ਵਾਲੇ ਨੂੰ।
ਤੁਹਾਡੇ ਘਰ ਵਾਲਾ?
ਨਹੀਂ, ਘਰੇ, ਘਰੇ। ਹਾਂ, ਉਹਦੇ ਗੋਰੇ ਕੇ ਨਾਲ ਉਹ ਆਕਲ ਕੇ ਵਾਲੇ ਦਾ ਘਰ ਹੈ ਨਾ, ਉਹਨਾਂ ਦੇ ਸਾਰੀ ਛਿੱਬ ਦੀ ਛਿੱਬ ਵਿੱਚ ਵੜ।
ਮੈਂ ਤਾਂ ਇੱਕ ਬਜ਼ੁਰਗ ਆ, ਬੰਦਾ ਤੁਰਿਆ ਨਹੀਂ ਜਾਂਦਾ ਮੇਰੇ ਤੋਂ, ਮੈਂ ਨਹੀਂ ਗਿਆ।
ਹਾਂ, ਵੀ ਮੈਂ ਨਹੀਂ ਇਹ ਜਿਹਾ ਕੰਮ ਕਰਨ ਵਾਲਾ। ਤੇ ਨਾ ਉਹਨਾਂ ਨੇ ਗੱਲ ਨਹੀਂ ਸੁਣੀ, ਤਿੰਨ ਜਣੇ ਸੀ। ਫਿਰ ਢਾਹ ਲਿਆ ਤੇ ਫਿਰ ਜਿੱਤੇ ਕਿ ਜਮਾ ਸਜਾਏ ਪਏ ਆ। ਆਹ, ਤੂੰ ਹੀ।
ਤਰੀ ਦਾ ਤੁਸੀਂ ਵੇਖ ਸਕਦੇ ਹੋ ਵੀਰ ਜੀ, ਜਾ ਕੇ ਸਾਡੇ ਆਂਢ ਗੁਆਂਢ ਨੂੰ ਪੁੱਛ ਸਕਦੇ ਹੋ। ਮੇਰਾ ਬੰਦਾ ਇੱਕ ਤੜਕੇ ਤੋਂ ਲੈ ਕੇ ਵਿਚਾਰਾ ਇੱਟਾਂ ਛਿੱਲੀ ਜਾਂਦਾ ਸੀ ਘਰੇ, ਘੜੀ ਜਾਂਦਾ ਸੀ। ਸ਼ਾਮ ਨੂੰ ਅਸੀਂ ਆਪਦੇ ਘਰੋਂ ਬਾਹਰ ਵੀ ਨਹੀਂ ਨਿਕਲ ਸਕਦੇ ਹੈਂ।
ਧਰਨੇ ਤੇ ਬਹਿੰਦੇ, ਪੁਲਿਸ ਆ ਕੇ ਪਾਸੇ ਬਹਿ ਜਾਂਦੀ। ਗਰੀਬ ਕੋਈ ਇੰਨਾ ਤਾਂ ਨਹੀਂ, ਜਦੋਂ ਗਰੀਬਾਂ ਤੇ ਆ ਕੇ ਲਾਠੀ ਚਾਰਜ ਕਰਤਾ ਪੁਲਿਸ ਵਾਲਿਆਂ ਨੇ, ਗਰੀਬਾਂ ਨੇ ਤਾਂ ਫਿਰ
ਤਰੀ ਦਾ ਤੁਸੀਂ ਵੇਖ ਸਕਦੇ ਹੋ ਵੀਰ ਜੀ, ਜਾ ਕੇ ਸਾਡੇ ਆਂਢ ਗੁਆਂਢ ਨੂੰ ਪੁੱਛ ਸਕਦੇ ਹੋ। ਮੇਰਾ ਬੰਦਾ ਇੱਕ ਤੜਕੇ ਤੋਂ ਲੈ ਕੇ ਵਿਚਾਰਾ ਇੱਟਾਂ ਛਿੱਲੀ ਜਾਂਦਾ ਸੀ ਘਰੇ, ਘੜੀ ਜਾਂਦਾ ਸੀ। ਸ਼ਾਮ ਨੂੰ ਅਸੀਂ ਆਪਦੇ ਘਰੋਂ ਬਾਹਰ ਵੀ ਨਹੀਂ ਨਿਕਲ ਸਕਦੇ ਹੈਂ।
ਧਰਨੇ ਤੇ ਬਹਿੰਦੇ, ਪੁਲਿਸ ਆ ਕੇ ਪਾਸੇ ਬਹਿ ਜਾਂਦੀ। ਗਰੀਬ ਕੋਈ ਇੰਨਾ ਤਾਂ ਨਹੀਂ, ਜਦੋਂ ਗਰੀਬਾਂ ਤੇ ਆ ਗਰੀਬ ਦਿਹਾੜੀ ਇੱਕ ਦਿਨ ਬਹਿੰਦੇ ਤੇ ਦੋ ਦਿਨ ਬਹਿੰਦੇ, ਬੱਸਾਂ ਤਾਂ ਲੰਘੀ ਜਾਂਦੀਆਂ ਸੀ ਜੀ। ਪੁਲਿਸ ਨੂੰ ਇਹਨਾਂ ਨੇ ਪੈਸੇ ਧੱਕ ਤੇ ਪਹਿਲਾਂ ਜੀ।
ਸਾਨੂੰ ਧਮਕੀਆਂ ਨਾਲ ਸਾਡਾ ਸਾਰਾ ਘਰ ਫਰੋਲ ਕੇ ਗਈ ਆ ਪੁਲਿਸ। ਨਾਲ ਬੱਬੂ ਵਰਗੇ ਨਾਲ ਸੀਗੇ, ਨਾਲ ਗਮਦੂਰ ਮੈਂਬਰ, ਉਹ ਸਾਰੇ ਬੱਬੂ ਹੋਰੀ ਸਾਰੇ ਨਾਲ ਸੀਗੇ। ਸਾਰੇ ਉਹ ਸਾਡਾ ਘਰ ਫਰੋਲ ਕੇ ਗਏ, ਭੋਰਾ ਭੋਰਾ ਉਹ ਸਾਡਾ ਘਰ ਫਰੋਲ ਕੇ ਗਏ। ਮੇਰੇ ਜਵਾਕਾਂ ਨੂੰ ਵੀ ਡਰਾ ਕੇ ਗਏ। ਮੈਨੂੰ ਆਂਹਦੇ ਜੇ ਤੂੰ ਬੋਲੀ, ਤੂੰ ਬੋਲੀ, ਤੇਰੇ ਜਵਾਕ ਤੈਨੂੰ ਨਾਲ ਅਸੀਂ ਚੱਕ ਕੇ ਲੈ ਜਾਂਗੇ, ਵੀ ਤੂੰ ਪਾਸੇ ਹੋ ਜਾ। ਨਾਲੇ ਮੇਰੇ ਘਰ ਵਾਲੇ ਨੇ ਆਖਿਆ ਵੀ ਮੈਂ ਮੈਂਬਰ ਆ, ਵੀ ਅਸੀਂ
ਉਹ ਜੇਲ੍ਹ ਚ ਆਈ।
ਲੈ ਗਏ ਜੀ, ਚੱਕ ਚੱਕ ਤਾਂ ਲੈ ਗਏ।
ਜੀ।
ਘਰ ਦੇ ਵਿੱਚ ਕੌਣ ਸੀ ਕਮਾਉਣ ਵਾਲਾ?
ਕੋਈ ਨਹੀਂ, ਉਹੀ ਅੱਜ ਕੱਲਾ। ਹਾਂਜੀ।
ਬੱਚੇ ਕਿੰਨੇ?
ਡਾਲੇ ਚਲਾਉਣੇ ਸੀਗੇ ਜੇ ਗੱਪਾ ਗਰੀਬ ਦਿਹਾੜੀ ਇੱਕ ਦਿਨ ਬਹਿੰਦੇ ਤੇ ਦੋ ਦਿਨ ਬਹਿੰਦੇ, ਬੱਸਾਂ ਤਾਂ ਲੰਘੀ ਜਾਂਦੀਆਂ ਸੀ ਜੀ। ਪੁਲਿਸ ਨੂੰ ਇਹਨਾਂ ਨੇ ਪੈਸੇ ਧੱਕ ਤੇ ਪਹਿਲਾਂ ਜੀ।
ਤੇ ਸਾਨੂੰ ਧਮਕੀਆਂ ਨਾਲ ਸਾਡਾ ਸਾਰਾ ਘਰ ਫਰੋਲ ਕੇ ਗਈ ਆ ਪੁਲਿਸ। ਨਾਲ ਬੱਬੂ ਵਰਗੇ ਨਾਲ ਸੀਗੇ, ਨਾਲ ਗਮਦੂਰ ਮੈਂਬਰ, ਉਹ ਸਾਰੇ ਬੱਬੂ ਹੋਰੀ ਸਾਰੇ ਨਾਲ ਸੀਗੇ ਸਾਰੇ। ਉਹ ਸਾਡਾ ਘਰ ਫਰੋਲ ਕੇ ਗਏ, ਭੋਰਾ ਭੋਰਾ ਉਹ ਸਾਡਾ ਘਰ ਫਰੋਲ ਕੇ ਗਏ। ਮੇਰੇ ਜਵਾਕਾਂ ਨੂੰ ਵੀ ਡਰਾ ਕੇ ਗਏ। ਮੈਨੂੰ ਆਂਹਦੇ ਜੇ ਤੂੰ ਬੋਲੀ, ਤੂੰ ਬੋਲੀ, ਤੇਰੇ ਜਵਾਕ ਤੈਨੂੰ ਨਾਲ ਅਸੀਂ ਚੱਕ ਕੇ ਲੈ ਜਾਂਗੇ, ਵੀ ਤੂੰ ਪਾਸੇ ਹੋਇਆ। ਨਾਲੇ ਮੇਰੇ ਘਰ ਵਾਲੇ ਨੇ ਆਖਿਆ ਵੀ ਮੈਂ ਮੈਂਬਰ ਆ, ਵੀ ਅਸੀਂ
ਕਿੱਥੇ ਆ?
ਉਹ ਜੇਲ੍ਹ ਚ ਆਈ।
ਲੈ ਗਏ ਜੀ, ਚੱਕ ਚੱਕ ਤਾਂ ਲੈ ਗਏ।
ਜੀ, ਘਰ ਦੇ ਵਿੱਚ ਕੌਣ ਸੀ ਕਮਾਉਣ ਵਾਲਾ?
ਕੋਈ ਨਹੀਂ, ਉਹੀ ਅੱਜ ਕੱਲਾ। ਹਾਂਜੀ।
ਬੱਚੇ ਕਿੰਨੇ?
ਲਓ ਜੀ, ਇਹ ਦੱਸੀ ਹੈ ਮਜ਼ਦੂਰਾਂ ਨੇ ਆਪਣੀ ਹੱਡ ਬੀਤੀ ਕਿ ਪਿੰਡ ਦੇ ਵਿੱਚ ਪੀਣ ਵਾਲੇ ਪਾਣੀ ਦੀ ਪਾਈਪ ਆਉਂਦੀ ਆ, ਉਸ ਪਾਈਪ ਦੇ ਨਾਲ ਕਿਸੇ ਧਨਾਢ ਦਾ ਜਿਹੜਾ ਗੰਦੇ ਪਾਣੀ ਦਾ ਨਿਕਾਸ ਹੈ ਔਰ ਉਹ ਗੰਦੇ ਪਾਣੀ ਵਾਲਾ ਜਿਹੜਾ ਨਿਕਾਸ ਹੈ ਉਹ ਪੀਣ ਵਾਲੇ ਪਾਣੀ ਦੇ ਉੱਪਰ ਓਵਰਫਲੋ ਹੁੰਦਾ ਹੈ, ਜਿਸ ਨੂੰ ਬੰਦ ਕਰਾਉਣ ਵਾਸਤੇ ਐਸਸੀ ਸਮਾਜ ਦੀ ਮਹਿਲਾ ਸਰਪੰਚ ਜਿਸ ਨੇ ਇਸ ਨੂੰ ਬੰਦ ਕਰਾਉਣਾ ਚਾਹਿਆ ਤੇ ਤਕਰਾਰ ਹੋਈ। ਤਕਰਾਰ ਤੋਂ ਬਾਅਦ ਦੇ ਵਿੱਚ ਪੁਲਿਸ ਨੂੰ ਦੱਸਿਆ ਗਿਆ, ਦਰਖਾਸਤ ਦਿੱਤੀ ਗਈ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਜਿਸ ਤੇ ਇਹ ਤਕਰਾਰ ਵੱਧ ਗਈ ਤੇ ਬਾਅਦ ਦੇ ਵਿੱਚ ਧਨਾਢਾਂ ਨੇ ਵੀ ਪੁਲਿਸ ਬੁਲਾਈ ਹੋਈ ਤੇ ਪਿੰਡ ਦੇ ਵਿੱਚ ਜਦੋਂ ਐਸਸੀ ਮਹਿਲਾ ਸਰਪੰਚ ਦੀ ਦੱਸਿਆ ਜਾਂਦਾ ਹੈ ਕਿ ਪੁਲਿਸ ਵੱਲੋਂ ਬੇਇੱਜ਼ਤੀ ਕੀਤੀ ਜਾਂਦੀ ਹੈ, ਉਹਨੂੰ ਅਪਸ਼ਬਦ ਬੋਲੇ ਜਾਂਦੇ ਆ, ਉੱਥੇ ਜਿਹੜਾ ਮਜ਼ਦੂਰ ਵਰਗ ਆ ਉਹ ਗੁੱਸੇ ਵਿੱਚ ਆਇਆ, ਧਰਨਾ ਲਗਾ ਕੇ ਬੈਠ ਜਾਂਦਾ ਹੈ ਤੇ ਜਿਹੜੀ ਪੁਲਿਸ ਆ ਉਹ ਧਨਾਢਾਂ ਦੇ ਨਾਲ ਰਲ ਕੇ ਤੇ ਜਿਹੜੇ ਗਰੀਬ ਮਜ਼ਦੂਰ ਪਰਿਵਾਰ ਆ ਉਹਨਾਂ ਦੇ ਉੱਤੇ ਲਾਠੀਚਾਰਜ ਕਰਦੀ ਆ। ਇਹ ਵੀਡੀਓ ਦੇ ਵਿੱਚ ਬਜ਼ੁਰਗ ਦੱਸਣ ਦਿਆ ਵੀ ਉਹਨਾਂ ਕਿਸੇ ਨੂੰ ਬਖਸ਼ਿਆ ਨਹੀਂ, ਵੀ ਜੋ ਬਜ਼ੁਰਗ, ਬੱਚਾ, ਬੀਬੀਆਂ ਸਭ ਦੇ ਉੱਤੇ ਪੁਲਿਸ ਨੇ ਤਸ਼ੱਦਦ ਕੀਤਾ, ਰੱਜ ਕੇ ਲਾਠੀਚਾਰਜ ਕੀਤਾ। ਇਹ ਲੋਕਾਂ ਦੇ ਸੱਟਾਂ ਲੱਗੀਆਂ ਵਿਖਾ ਰਹੇ ਨੇ, ਬੀਬੀਆਂ ਵਿਖਾ ਰਹੀਆਂ, ਜਿਹੜੀ ਕਿ ਬਹੁਤ ਹੀ ਮੰਦਭਾਗੀ ਇਹ ਘਟਨਾ ਹੈ, ਜਿਹਦੇ ਵਿੱਚ ਕਿ ਪੁਲਿਸ ਨੂੰ ਵੀ ਲਾਹਨਤਾਂ ਹੀ ਪਾਈਆਂ ਜਾ ਸਕਦੀਆਂ, ਕਿਉਂਕਿ ਜਿਹੜੀ ਪੁਲਿਸ ਹੁੰਦੀ, ਪ੍ਰਸ਼ਾਸਨ ਹੁੰਦਾ, ਉਹਨੇ ਸਾਰਿਆਂ ਦਾ ਕੰਮ ਵੇਖਣਾ ਹੁੰਦਾ, ਕਰਨਾ ਹੁੰਦਾ, ਪਰ ਇੱਥੇ ਗਰੀਬ ਨਾਲ ਜਿਹੜਾ ਧੱਕਾ ਜਿਹੜਾ ਵਾ ਉਹ ਸਰਕਾਰ ਵੀ ਕਰਦੀ ਹੈ ਔਰ ਪ੍ਰਸ਼ਾਸਨ ਵੀ ਕਰਦਾ ਹੈ। ਤੇ ਗਰੀਬ ਮਜ਼ਦੂਰਾਂ ਨੂੰ ਇਹੀ ਬੇਨਤੀ ਹੈ ਕਿ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਹੈ ਬਹੁਜਨ ਸਮਾਜ ਪਾਰਟੀ। ਜਿੰਨਾ ਚਿਰ ਤੁਸੀਂ ਆਪਣੀ ਸਰਕਾਰ ਨਹੀਂ ਬਣਾਉਂਦੇ, ਬਹੁਜਨ ਸਮਾਜ ਪਾਰਟੀ ਦੀ ਸਰਕਾਰ ਨਹੀਂ ਬਣਾਉਂਦੇ, ਉਨਾ ਚਿਰ ਇਹ ਧਨਾਢ ਲੋਕ ਤੁਹਾਡੀਆਂ ਵੋਟਾਂ ਲੁੱਟਦੇ ਵੀ ਰਹਿਣਗੇ, ਸਾਨੂੰ ਕੁੱਟਦੇ ਵੀ ਰਹਿਣਗੇ। ਜਦੋਂ ਹੱਕ ਮੰਗਾਂਗੇ ਉਦੋਂ ਸਾਨੂੰ ਕੁੱਟਦੇ ਰਹਿਣਗੇ। ਇਸ ਕਰਕੇ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣਾਈਏ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।